SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਆਹ ਹੋਈ ਨਾ ਗੱਲ। ਮੇਰੇ ਵਰਗਾ ਗਧਾ ਹੋਰ ਕੋਈ ਨਹੀਂ ਹੋਣਾ ਦੁਨੀਆ ਵਿੱਚ। ਇੱਕ ਜੋਸ਼ੀਲੇ ਨੌਜਵਾਨ ਨੇ ਸਿੱਥਾ ਪੈਂਦਿਆਂ ਅੰਦਰਲਾ ਗੁੱਸਾ ਬਾਹਰ ਕੱਢਿਆ। ਗੁੱਸੇ ਦੇ ਨਾਲ ਬੇਵੱਸੀ ਤੇ ਲਾਚਾਰੀ ਦੇ ਸੰਘਣੇ ਪਰਛਾਵੇਂ ਨੇ ਉਹਦੇ ਚਿਹਰੇ ਨੂੰ ਪੂਰੀ ਤਰ੍ਹਾਂ ਕੱਜ ਲਿਆ ਸੀ। ਉਹ ਵਾਰ-ਵਾਰ ਘੜੀ ਵਾਲੀ ਬਾਂਹ ਉੱਪਰ ਚੁੱਕਦਾ, ਇੱਕ ਨਜ਼ਰ ਘੜੀ 'ਤੇ ਸੁੱਟਦਾ, ਸੱਜੇ ਪਾਸਿਓਂ ਆਉਣ ਵਾਲੇ ਟ੍ਰੈਫਿਕ ਨੂੰ ਗੌਰ ਨਾਲ ਵੇਖਦਾ, ਮੂਹਰਿਓਂ ਨਿਕਲਣ ਵਾਲੀਆਂ ਬੱਸਾਂ ਦੇ ਨੰਬਰ ਪੜ੍ਹਦਾ ਤੇ ਸਿਰ ਝਟਕ ਕੇ ਬੱਸ ਸਟਾਪ ਦੇ ਪਿਛਲੇ ਬੰਨੇ ਉੱਗੇ ਝਾੜ ਅਤੇ ਦੂਜੇ ਬੂਟਿਆਂ 'ਤੇ ਕਹਿਰ ਭਰੀ ਨਜ਼ਰ ਸੁੱਟਦਾ। ਇੱਕ ਅੱਧ ਨੂੰ ਛੱਡ ਉੱਥੇ ਖਲੋਤੀਆਂ ਸਾਰੀਆਂ ਸਵਾਰੀਆਂ ਦੀ ਹਾਲਤ ਵੀ ਕੁਝ ਇਹੋ ਜਿਹੀ ਸੀ। ਗੁੱਸਾ ਘੱਟ-ਵੱਧ ਹੋ ਸਕਦਾ ਸੀ। ਕੁਝ ਅਜਿਹੇ ਵੀ ਸਨ ਜੋ ਕਿਸੇ ਤਰ੍ਹਾਂ ਦਾ ਪ੍ਰਤੀਕਰਮ ਆਪਣੇ ਚਿਹਰੇ 'ਤੇ ਜ਼ਾਹਰ ਨਹੀਂ ਸਨ ਕਰ ਰਹੇ, ਪਰ ਅੰਦਰੋ-ਅੰਦਰੀ ਕੁੜ੍ਹ ਵੀ ਉਹ ਰਹੇ ਸਨ। "ਭਾਈ ਸਾਹਿਬ, ਕਿੱਧਰ ਜਾਣਾ ਤੁਸੀਂ?" "ਜਾਣਾ ਤਾਂ ਤਿਲਕ ਨਗਰ ਐ, ਪਰ ਰਾਹ ਵਿੱਚ ਅਟਕ ਕੇ ਕਨਾਟ ਪਲੇਸ ਵਿੱਚ ਇੱਕ ਕੰਮ ਸੀ, ਸੋਚਿਆ ਸੀ ਇਹ ਕੰਮ ਕਰਦਾ ਜਾਵਾਂ, ਪਰ..." ਕਹਿੰਦਾ-ਕਹਿੰਦਾ ਉਹ ਰੁਕ ਗਿਆ। "ਬਥੇਰਾ ਸਮਾਂ ਐ ਅਜੇ, ਬੱਸ ਆ ਜਾਂਦੀ ਐ ਤਾਂ ਠੀਕ, ਨਹੀਂ ਤਾਂ ਆਟੋ ਕਰ ਲਈਂ।" ਕੋਲ ਖਲੋਤੇ ਇੱਕ ਸਿਆਣੇ ਨੇ ਬਿਨ ਮੰਗੀ ਸਲਾਹ ਦੇ ਦਿੱਤੀ। "ਸਮਾਂ ਤਾਂ ਹੋਵੇ, ਜੇ DTC ਦੀ ਬੱਸ ਆ ਜਾਵੇ ਤਾਂ ਉਹਦੇ ਆਸਾਰ ਘੱਟੋ-ਘੱਟ ਇਸ ਵੇਲੇ ਤਾਂ ਦਿਖਾਈ ਨਹੀਂ ਦਿੰਦੇ।" ਨੌਜਵਾਨ ਨੇ ਸਾਫ਼ਗੋਈ ਤੋਂ ਕੰਮ ਲੈਂਦਿਆਂ ਕਿਹਾ। ਕੁਝ ਹੋਰ ਵਿਅਕਤੀ ਉੱਥੇ ਆ ਗਏ। ਉਹਨਾਂ ਨੂੰ ਵੇਖ ਕੇ ਉਹ ਇੱਕ ਵਾਰ ਫਿਰ ਕੁੜ੍ਹਨ ਲੱਗਾ। ਉਹਦੇ ਮੂੰਹ ਵਿੱਚੋਂ ਹੌਲੀ ਜਿਹੀ ਨਿਕਲਿਆ, "ਲਓ, ਇਹ ਵੀ ਆ ਗਏ ਨੇ, ਬੱਸ ਇਹਨਾਂ ਦੀ ਕਮੀ ਸੀ।" ਉਸੇ ਵੇਲੇ ਸਾਹਮਣੇ ਵਾਲੀ ਸੜਕ ਵੱਲੋਂ ਦੋ ਮੁਟਿਆਰਾਂ ਕਾਹਲੇ ਕਦਮੀਂ ਸਟਾਪ ਵੱਲ ਆਉਂਦੀਆਂ ਦਿਸੀਆਂ ਤਾਂ ਉਹਦੇ ਚਿਹਰੇ ਦਾ ਤਣਾਅ ਪਤਾ ਨਹੀਂ ਕਿੱਧਰ ਲੋਪ ਹੋ ਗਿਆ ਤੇ ਉਹ ਸਿਧਰਾਈਆਂ ਨਜ਼ਰਾਂ ਨਾਲ ਮੁਟਿਆਰਾਂ ਨੂੰ ਸੜਕ ਪਾਰ ਕਰਦਿਆਂ ਦੇਖਣ ਲੱਗਾ। ਮੁਟਿਆਰਾਂ ਨੇ ਸਟਾਪ 'ਤੇ ਪੁੱਜ ਕੇ ਸੁੱਖ ਦਾ ਸਾਹ ਲਿਆ। ਉਹਨਾਂ ਵਿੱਚੋਂ ਇੱਕ ਨੇ ਪੁੱਜਦਿਆਂ ਸਾਰ ਨੌਜਵਾਨ ਨੂੰ ਹਾਏ ਕਹੀ, "Hi Tushar, how are you?" "Fine, Tania. ਤੇਰੇ ਮਿੱਠੇ ਮਿੱਠੇ ਬੋਲ ਸੁਣ ਜੇ ਠੀਕ ਨਹੀਂ ਸੀ ਤਾਂ ਵੀ ਸਮਝ ਲੈ ਮੈਂ ਹੌਲਾ ਫੁੱਲ ਹੋ ਗਿਆ।" "ਓ thanks. ਕਿੰਨੀ ਦੇਰ ਹੋ ਗਈ ਏ ਇੱਥੇ ਆਇਆਂ?" "ਅੱਧਾ ਘੰਟਾ ਹੋ ਗਿਆ ਏ, ਬੱਸ ਦਾ ਇੰਤਜ਼ਾਰ ਕਰਦਿਆਂ। ਪਹਿਲਾਂ ਬਹੁਤ ਔਖਾ ਸੀ, ਪਰ ਹੁਣ ਸੋਚਦਾਂ ਚੰਗਾ ਹੀ ਹੋਇਆ ਬੱਸ ਅਜੇ ਤੱਕ ਨਹੀਂ ਆਈ।" ਤੁਸ਼ਾਰ ਦੇ ਇਹ ਬੋਲ ਸੁਣ ਕੇ ਕੋਲ ਖਲੋਤੀਆਂ ਸਵਾਰੀਆਂ ਦੇ ਮੱਥਿਆਂ 'ਤੇ ਤਿਊੜੀਆਂ ਉੱਭਰ ਆਈਆਂ। ਚੰਗਾ ਬੰਦਾ ਏ, ਪਹਿਲਾਂ DTC ਵਾਲਿਆਂ ਨੂੰ ਗਾਲ੍ਹਾਂ ਕੱਢੀ ਜਾ ਰਿਹਾ ਸੀ ਤੇ ਹੁਣ ਮੁਟਿਆਰਾਂ ਨੂੰ ਦੇਖਦਿਆਂ ਹੀ ਇਹਦੀ ਸੁਰ ਬਦਲ ਗਈ। ਕਹਿ ਰਿਹਾ ਏ ਚੰਗਾ ਹੀ ਹੋਇਆ ਬੱਸ ਅਜੇ ਤੱਕ ਨਹੀਂ ਆਈ।
ਉਹਦੀ ਗੱਲ ਸੁਣ ਹੁਣ ਤੱਕ ਉੱਥੇ ਚੁੱਪ-ਚਾਪ ਖਲੋਤਾ ਇੱਕ ਜਣਾ ਕੁੜ੍ਹਨ ਲੱਗਾ। ਉਹਦਾ ਰੋਸਾ ਜਾਇਜ਼ ਸੀ। ਉਹ ਆਪਣੇ ਨਾਲ ਖਲੋਤੇ ਇੱਕ ਹੋਰ ਜਣੇ ਦੇ ਕੰਨ ਵਿੱਚ ਕਹਿ ਰਿਹਾ ਸੀ, "ਸੌ ਕੰਮ ਹੁੰਦੇ ਨੇ, ਘਰ ਛੇਤੀ ਪੁੱਜਣਾ ਹੁੰਦਾ ਏ, ਕਿਸੇ ਨੂੰ ਮਿਲਣਾ ਹੁੰਦਾ ਏ, ਬਾਜ਼ਾਰੋਂ ਕੁਝ ਖ਼ਰੀਦਣਾ ਹੁੰਦਾ ਏ ਜਾਂ ਫਿਰ ਦਫ਼ਤਰ ਤੋਂ ਕੋਈ ਕੰਮ ਛੇਤੀ ਤੋਂ ਛੇਤੀ ਖ਼ਤਮ ਕਰਨਾ ਹੁੰਦਾ ਏ। ਜੇ ਇਹਦੇ ਵਾਂਗ ਆਸ਼ਕੀ ਕਰਨ ਬਹਿ ਜਾਈਏ ਤਾਂ ਹੋ ਚੁੱਕੇ ਕੰਮ।" ਉੱਬਲਣ ਵਾਲਾ ਅੰਦਰੋ-ਅੰਦਰੀ ਉੱਬਲਦਾ ਜਾ ਰਿਹਾ ਸੀ, ਪਰ ਤੁਸ਼ਾਰ ਇਸ ਤੋਂ ਬੇਖ਼ਬਰ ਆਪਣੀ ਦੁਨੀਆਂ ਵਿੱਚ ਮਸਤ ਸੀ। ਮੁਟਿਆਰ ਦੇ ਮਿੱਠੇ ਬੋਲਾਂ ਨੇ ਉਹਦੇ ਤਪਦੇ ਚਿਹਰੇ ਨੂੰ ਠਾਰ ਦਿੱਤਾ। ਇੱਕ ਘੜੀ ਪਹਿਲਾਂ ਜਿਸ ਸੱਜਣ ਦੇ ਮੂੰਹੋਂ ਸ਼ਬਦਾਂ ਦੀ ਭਰਮਾਰ ਭਖਦੇ ਅੰਗਿਆਰ ਨਿਕਲ ਰਹੇ ਸਨ, ਉਹ ਪਲਕ ਝਪਕਦਿਆਂ ਹੀ ਖੁਸ਼-ਦਿਲ ਬਣ ਗਿਆ ਸੀ। "ਦੇਖ ਦੁਨੀਆਂ ਕਿੱਦਾਂ ਬਦਲਦੀ ਐ, ਤੇ ਉਹ ਵੀ ਪਲਕ ਝਪਕਦਿਆਂ, ਸਮਝਿਆ ਕੁਝ?" ਇੱਕ ਪਾਸੇ ਹਟ ਕੇ ਖਲੋਤਾ ਮੁੱਛ-ਫੁੱਟ ਨੌਜਵਾਨ ਆਪਣੇ ਬੇਲੀ ਨੂੰ ਕਹਿ ਰਿਹਾ ਸੀ। "ਇਹ ਆਸ਼ਕੀ ਦਾ ਰੰਗ ਹੈ ਪਿਆਰੇ, ਜੇ ਤੂੰ ਕੀਤੀ ਹੁੰਦੀ ਤਾਂ ਸਮਝਦਾ, ਕਰਨੀ ਸੁਆਹ ਏ, ਸਾਡੇ ਕੰਨੀਂ ਕੋਈ ਝਾਕਦਾ ਤਾਂ ਇਹ ਰੰਗ ਦੇਖਦਾ, ਸਾਡੀ ਉਮਰ ਤਾਂ ਬਈ ਹਉਕੇ ਭਰਨ ਵਿੱਚ ਈ ਲੰਘ ਗਈ। ਜੇ ਮੈਂ ਉਹਦੀ ਥਾਂ ਹੁੰਦਾ ਤਾਂ ਛੜੱਪੇ ਨਾ ਮਾਰਦਾ ਹੁੰਦਾ," ਮੁੱਛ-ਫੁੱਟ ਨੌਜਵਾਨ ਕਹਿ ਰਿਹਾ ਸੀ। "ਚੱਲ ਕੋਈ ਨਾ, ਛੜੱਪੇ ਵੀ ਮਾਰ ਲਈਂ, ਅਜੇ ਤੇਰੀ ਉਮਰ ਈ ਕੀ ਏ, ਇਹੋ ਕੋਈ।" "ਛੱਡ ਪਰ੍ਹੇ, ਉਮਰ ਵਾਲੀ ਕੋਈ ਗੱਲ ਨਹੀਂ, ਬੰਦੇ-ਬੰਦੇ ਦੀ ਗੱਲ ਹੁੰਦੀ ਐ। ਕਈ ਲੋਕ ਤਾਂ ਸਿਆਣੇ-ਬਿਆਣੇ ਹੋ ਕੇ ਇਸ਼ਕ-ਪੇਚੇ ਤੋਂ ਬਾਜ਼ ਨਹੀਂ ਆਉਂਦੇ, ਉਹਨਾਂ ਦਾ ਮੁੱਲ ਵੀ ਪੈਂਦਾ ਏ। ਯਕੀਨ ਨਹੀਂ ਆਉਂਦਾ ਤਾਂ ਉਹ ਸਾਹਮਣੇ ਦੇਖ ਲੈ।" ਥੋੜ੍ਹੀ ਵਿੱਥ 'ਤੇ ਖਲੋਤੇ ਬਜ਼ੁਰਗ ਜੋੜੇ ਵੱਲ ਸ਼ੈਂਤ ਮਾਰਦਿਆਂ ਮੁੱਛ-ਫੁੱਟ ਗੱਭਰੂ ਨੇ ਆਪਣੇ ਬੇਲੀ ਦੀ ਗੱਲ ਵਿੱਚੋਂ ਕੱਟੀ। "ਲਓ ਬਈ ਬੱਸ ਆ ਗਈ।" ਸਟਾਪ 'ਤੇ ਖਲੋਤੀਆਂ ਸਵਾਰੀਆਂ ਵਿੱਚੋਂ ਇੱਕ ਦੇ ਮੂੰਹੋਂ ਆਪ-ਮੁਹਾਰੇ ਨਿਕਲਿਆ। ਸਾਰੇ ਜਣੇ ਬੱਸ ਵੱਲ ਦੌੜਨ ਲੱਗੇ। ਤੁਸ਼ਾਰ ਤੇ ਤਾਨੀਆ ਵਿਚਕਾਰਲੀ ਖਾਲੀ ਸੀਟ ਮੱਲ ਕੇ ਬੈਠ ਗਏ ਤੇ ਉਸਦੀ ਸਹੇਲੀ ਸਾਹਮਣੇ ਵਾਲੀ ਸੀਟ 'ਤੇ ਬਿਰਾਜਮਾਨ ਹੋ ਗਈ। "ਘਰ ਜਾਣ ਦੀ ਕਾਹਲੀ ਤਾਂ ਨਹੀਂ?" "ਨਹੀਂ, ਕਾਹਲੀ ਤਾਂ ਕੋਈ ਨਹੀਂ, ਤੇ ਉਹ ਵੀ ਤੁਹਾਡੇ ਹੁੰਦਿਆਂ, ਬਈ ਆਰਾਮ ਨਾਲ ਚੱਲਾਂਗੇ।" ਕਾਫ਼ੀ-ਸ਼ਾਫ਼ੀ ਪੀ ਕੇ ਤੁਸ਼ਾਰ ਚਹਿਕਦਾ ਕਹਿ ਰਿਹਾ ਸੀ। "ਚੱਲ ਫਿਰ ਠੀਕ ਐ।" ਤਾਨੀਆ ਨੇ ਹੁੰਗਾਰਾ ਭਰਿਆ ਤੇ ਦੂਜੇ ਬੰਨੇ ਬੈਠੀ ਸਹੇਲੀ ਨੂੰ ਤੱਕਦਿਆਂ ਪੁੱਛਿਆ, "ਤੂੰ ਵੀ ਚੱਲੇਂਗੀ ਸਾਡੇ ਨਾਲ?" "ਨਾ ਬਈ ਨਾ, ਸਾਨੂੰ ਕਬਾਬ 'ਚ ਹੱਡੀ ਬਣਨ ਦਾ ਸ਼ੌਕ ਨਹੀਂ, ਜਾਓ ਤੁਸੀਂ ਮਜ਼ੇ ਲਓ, ਸਾਡੀ ਕਿਸਮਤ ਵਿੱਚ ਕਿੱਥੇ ਇਹੋ ਜਿਹੇ ਮਜ਼ੇ, ਉਂਜ ਵੀ ਅੱਜ ਘਰ ਜਲਦੀ ਪੁੱਜਣਾ।" ਸਹੇਲੀ ਨੇ ਟਕੋਰ ਕੀਤੀ। "ਕੱਲ੍ਹ ਤਾਂ ਬਈ ਹੱਦ ਈ ਹੋ ਗਈ, ਪੂਰੇ 8:30 ਵਜੇ ਘਰ ਪੁੱਜਾ।" ਬੱਸ ਸਟਾਪ 'ਤੇ ਖਲੋਤਾ ਇੱਕ ਜਣਾ ਆਪਣੇ ਨਾਲ ਖਲੋਤੇ ਦੂਜੇ ਬੰਦੇ ਨੂੰ ਕਹਿ ਰਿਹਾ ਸੀ। "ਇਹ ਕਿਹੜੀ ਨਵੀਂ ਗੱਲ ਹੈ ਵੀਰ ਮੇਰੇ, ਸਵੇਰ ਤੋਂ ਧੱਕੇ ਖਾਣੇ ਸ਼ੁਰੂ ਕਰੀਦੇ ਐ, ਕਦੇ ਰਾਤ ਦੇ 8 ਵਜੇ ਤੇ ਕਦੇ 9 ਵਜੇ ਘਰ ਪੁੱਜੀਦਾ," ਦੂਜਾ ਕਹਿ ਰਿਹਾ ਸੀ।
ਸਾਡੀ ਤਾਂ ਬਈ ਏਦਾਂ ਈ ਨਿਕਲ ਜਾਣੀ ਐ ਧੱਕੇ ਖਾਂਦਿਆਂ ਦੀ, ਕਦੇ ਬੱਸਾਂ ਵਿੱਚ ਤੇ ਕਦੇ ਉਂਜ।" ਕੋਲ ਖਲੋਤੇ ਇੱਕ ਹੋਰ ਸੱਜਣ ਨੇ ਉਦਾਸ ਹੁੰਦਿਆਂ ਕਿਹਾ। "ਸਹੀ ਕਿਹਾ ਤੁਸੀਂ। ਅਜੇ ਕੱਲ੍ਹ-ਪਰਸੋਂ ਦੀ ਗੱਲ ਏ, ਬੱਸ ਵਿੱਚ ਬੈਠਾ ਸਾਂ, ਮੇਰਾ ਸ਼ੂਗਰ ਲੈਵਲ ਘਟ ਗਿਆ। ਬੈਗ ਵਿੱਚ ਹੱਥ ਮਾਰਿਆ, ਪਰ ਉਸ ਵੇਲੇ ਖਾਣ ਲਈ ਕੁਝ ਨਾ ਨਿਕਲਿਆ। ਮੈਂ ਕੁਝ ਨਾ ਕੁਝ ਜ਼ਰੂਰ ਰੱਖਦਾਂ ਇਹੋ ਜਿਹੇ ਸਮੇਂ ਲਈ। ਕੋਈ ਪਤਾ ਨਹੀਂ ਹੁੰਦਾ ਵਕਤ ਦਾ। ਖ਼ਿਆਲ ਰੱਖਣਾ ਚਾਹੀਦਾ ਬਈ।" ਪਹਿਲੇ ਨੇ ਗੰਭੀਰ ਹੁੰਦਿਆਂ ਉਹਦੀ ਗੱਲ ਦਾ ਹੁੰਗਾਰਾ ਭਰਿਆ। "ਸ਼ੂਗਰ ਲੈਵਲ ਘਟਣ 'ਤੇ ਮਹਿਸੂਸ ਕੀ ਹੁੰਦਾ ਏ?" ਕੋਲ ਖਲੋਤੇ ਇੱਕ ਹੋਰ ਸੱਜਣ ਨੇ ਪੁੱਛਿਆ। "ਇਸ ਬਾਰੇ ਅਸਲ ਗੱਲ ਤਾਂ ਭਾਈ ਸਾਹਿਬ ਹੀ ਦੱਸਣਗੇ, ਪਰ ਮੈਂ ਆਪ-ਬੀਤੀ ਜ਼ਰੂਰ ਦੱਸ ਸਕਦਾਂ। ਇੱਕ ਦਿਨ ਸਵੇਰੇ ਬਰੱਸ਼ ਕਰਨ ਲੱਗਾ ਤਾਂ ਮੈਥੋਂ ਵਾਸ਼-ਬੇਸਿਨ ਅੱਗੇ ਖਲੋ ਹੀ ਨਾ ਹੋਇਆ। ਹੱਥਾਂ ਵਿੱਚ ਐਨੀ ਜਾਨ ਨਾ ਰਹੀ ਕਿ ਚੰਗੀ ਤਰ੍ਹਾਂ ਬਰੱਸ਼ ਫੜ ਸਕਦਾ। ਮਨ ਤਕੜਾ ਕਰਕੇ ਬਰੱਸ਼ ਕਰਨ ਦਾ ਯਤਨ ਕੀਤਾ। ਇੱਕ ਨਹੀਂ, ਦੋ-ਤਿੰਨ ਵਾਰ ਕੀਤਾ, ਪਰ ਨਹੀਂ, ਹੁਣ ਵੀ ਧੜਾਮ ਦੇ ਕੇ ਡਿੱਗਿਆ ਕਿ ਡਿੱਗਿਆ, ਇਹੋ ਹੀ ਜਾਪਦਾ ਸੀ। ਹਾਰ ਕੇ ਬਰੱਸ਼ ਉੱਥੇ ਛੱਡ ਮੈਂ ਬੈੱਡ 'ਤੇ ਲੇਟ ਗਿਆ। ਮੈਨੂੰ ਕੋਈ ਹੋਸ਼ ਨਹੀਂ। ਮੇਰੀ ਸ਼੍ਰੀਮਤੀ ਨੇ ਤਜਰਬੇਕਾਰ ਡਾਕਟਰ ਦੀ ਤਰ੍ਹਾਂ ਗਲੂਕੋਜ਼ ਦੇ ਦੋ-ਤਿੰਨ ਚਮਚ ਪਾਣੀ ਵਿੱਚ ਘੋਲ ਕੇ ਮੇਰੇ ਮੂੰਹ ਵਿੱਚ ਪਾ ਦਿੱਤੇ। ਇਸ ਨਾਲ ਥੋੜ੍ਹੀ ਸੁਰਤ ਜਿਹੀ ਆਈ ਤਾਂ ਉਸ ਹੋਰ ਦੋ ਵਾਰ ਗਲੂਕੋਜ਼ ਦਾ ਪਾਣੀ ਮਿਲਾ ਦਿੱਤਾ। ਕੁਝ ਦੇਰ ਲੇਟਣ ਮਗਰੋਂ ਮੈਂ ਪੂਰੀ ਤਰ੍ਹਾਂ ਠੀਕ ਸਾਂ। ਮੈਂ ਕਈ ਵਾਰ ਸੋਚਦਾ, ਜੇ ਉਸ ਦਿਨ ਘਰ ਨਾ ਹੁੰਦਾ ਤਾਂ ਸ਼੍ਰੀਮਤੀ ਕੋਲ ਨਾ ਹੁੰਦੀ ਤਾਂ ਖ਼ਬਰੇ ਕੀ ਹੋ ਜਾਂਦਾ। ਇਹੋ ਜਿਹੀ ਹਾਲਾਤ ਵਿੱਚ ਤਾਂ ਬੰਦਾ ਬੋਲਣ ਜੋਗਾ ਨਹੀਂ ਰਹਿੰਦਾ। ਚੱਕਰ ਆਉਂਦੇ ਹਨ, ਸਰੀਰ ਵਿੱਚ ਸਾਹ-ਸੱਤ ਨਹੀਂ ਰਹਿੰਦਾ। ਨੀਮ ਬੇਹੋਸ਼ੀ ਜਿਹੀ ਦੀ ਹਾਲਾਤ ਬਣ ਜਾਂਦੀ ਹੈ। ਹੁਣ ਤਾਂ ਗਿੱਝ ਗਏ ਹਾਂ। ਪਹਿਲਾਂ-ਪਹਿਲ ਤਾਂ ਇਹੋ ਜਿਹੀ ਹਾਲਾਤ ਬਣਨ 'ਤੇ ਹੱਥਾਂ-ਪੈਰਾਂ ਦੀ ਪੈ ਜਾਂਦੀ ਸੀ।" ਨਾਲ ਖਲੋਤੇ ਇੱਕ ਹੋਰ ਮੁਸਾਫ਼ਰ ਨੇ ਆਪਣੀ ਗੱਲ ਕਹਿ ਸੁਣਾਈ। "ਭਾਈ ਸਾਹਿਬ, 317 ਤਾਂ ਨਹੀਂ ਆਈ ਅਜੇ?" ਹੁਣੇ-ਹੁਣੇ ਬੱਸ ਸਟਾਪ 'ਤੇ ਪੁੱਜੇ ਨੌਜਵਾਨ ਨੇ ਪੁੱਛਿਆ। "ਜੇ ਆਈ ਹੁੰਦੀ ਤਾਂ ਅਸੀਂ ਇੱਥੇ ਖਲੋਤੇ ਰਹਿੰਦੇ? ਅੱਧਾ ਘੰਟਾ ਹੋ ਗਿਆ ਹੁਣ ਤੱਕ ਤਾਂ ਕਨਾਟ ਪਲੇਸ ਦੇ ਦੋ ਚੱਕਰ ਲਾ ਆਉਂਦਾ। ਬੱਸ ਹੁਣ ਆਈ, ਹੁਣ ਆਈ, ਇਸ ਚੱਕਰ ਵਿੱਚ ਇੰਨਾ ਸਮਾਂ ਹੋ ਗਿਆ। ਕੋਈ ਗੱਲ ਨਹੀਂ, ਤੁਸੀਂ ਬੱਸ ਵਿੱਚ ਬਹਿ ਕੇ ਗੱਲਾਂ ਕਰਿਓ ਹੁਣ।" ਰੈੱਡ ਲਾਈਟ 'ਤੇ ਖਲੋਤੀ ਬੱਸ ਨੂੰ ਦੇਖ ਪਹਿਲਾ ਬਜ਼ੁਰਗ ਚਹਿਕ ਉੱਠਿਆ। ਬੱਸ ਸਟਾਪ 'ਤੇ ਰੁਕੀ ਵੀ ਨਹੀਂ ਕਿ ਇੱਕ ਦੂਜੇ ਤੋਂ ਕਾਹਲੇ ਮੁਸਾਫ਼ਰ ਦੌੜ ਕੇ ਅਗਲੇ-ਪਿਛਲੇ ਦਰਵਾਜ਼ੇ ਵੱਲ ਉੱਲਰੇ। "ਮੇਰੀ ਸੀਟ ਰੱਖ ਲਈਂ।" ਸਭ ਤੋਂ ਪਹਿਲਾਂ ਬੱਸ ਵਿੱਚ ਚੜ੍ਹੇ ਅਧੇੜ ਉਮਰ ਦੇ ਵਿਅਕਤੀ ਨੂੰ ਉਸ ਦਾ ਦੂਜਾ ਸਾਥੀ ਕਹਿ ਰਿਹਾ ਸੀ।
ਇੱਕ ਨੌਜਵਾਨ ਜੋੜਾ ਬੱਸ ਨੂੰ ਦੂਰੋਂ ਦੇਖ ਨੱਸਾ ਆ ਰਿਹਾ ਸੀ। ਮੁਟਿਆਰ ਨੂੰ ਪਹਿਲਾਂ ਚੜ੍ਹਾ ਨੌਜਵਾਨ ਚੱਲਦੀ ਬੱਸ ਦਾ ਡੰਡਾ ਫੜ ਤੇਜ਼ੀ ਨਾਲ ਚੜ੍ਹ ਗਿਆ। ਦੋਵੇਂ ਪਿਛਲੀ ਸੀਟ 'ਤੇ ਪੱਸਰ ਕੇ ਬਹਿ ਗਏ। ਉਹ ਖੁਸ਼ ਸਨ ਕਿ ਸਟਾਪ 'ਤੇ ਪੁੱਜਣ ਤੋਂ ਪਹਿਲਾਂ ਹੀ ਬੱਸ ਮਿਲ ਗਈ। ਡੀਟੀਸੀ ਵਾਲਿਆਂ ਦੀ ਪੰਕਚੁਐਲਿਟੀ ਦੇਖ ਮਜ਼ਾ ਆ ਗਿਆ। ਇੱਧਰ ਨੌਜਵਾਨ ਨੇ ਮੁਟਿਆਰ ਨੂੰ ਕਿਹਾ ਤੇ ਹੱਸਣ ਲੱਗਾ। ਮੁਟਿਆਰ ਵੀ ਹੱਸ ਪਈ ਤੇ ਦੋਵੇਂ ਇੱਕ ਦੂਜੇ ਨਾਲ ਗੱਲਾਂ ਵਿੱਚ ਰੁੱਝ ਗਏ। ਪਰ ਕੋਲ ਬੈਠੇ ਬਜ਼ੁਰਗ ਨੂੰ ਇਹਨਾਂ ਦੀ ਗੱਲ ਚੰਗੀ ਨਾ ਲੱਗੀ ਤੇ ਉਸ ਇੱਕ ਤਿਰਛੀ ਨਜ਼ਰ ਦੋਹਾਂ 'ਤੇ ਸੁੱਟੀ ਤੇ ਮਨ ਹੀ ਮਨ ਕੁੜ੍ਹਨ ਲੱਗਾ, "ਇਹਨੂੰ ਕਹਿੰਦੇ ਨੇ ਕਿਸੇ ਨੂੰ ਮਾਂਹ ਬਾਦੀ ਤੇ ਕਿਸੇ ਨੂੰ ਸਵਾਦੀ। ਸਾਡੀਆਂ ਲੱਤਾਂ ਦੀ ਟੈਬ ਬੋਲ ਗਈ ਤੇ ਬੱਸ ਸਟਾਪ 'ਤੇ ਖਲੋਤਿਆਂ ਤੇ ਇੱਧਰ ਮਸਤ ਬਹਾਰੋਂ ਕਾ ਮੈਂ ਆਸ਼ਿਕ।" "ਬੱਸ-ਬੱਸ ਜਨਾਬ ਆਸ਼ਿਕ ਜੀ, ਇੱਥੇ ਕੋਈ ਬਹਾਰ ਆਈ ਨਹੀਂ। ਮਸਤੀ ਦੀ ਗੱਲ ਤਾਂ ਨਾ ਈ ਕਰੋ।" "ਤੇ ਫਾਕਾ ਮਸਤੀ ਦਾ ਆਨੰਦ ਜ਼ਰੂਰ ਲਈਦਾ ਏ।" ਤਾਨੀਆ ਨੇ ਖੁਸ਼ੀ ਵਿੱਚ ਝੱਲੇ ਹੋਏ ਤੁਸ਼ਾਰ ਨੂੰ ਠੱਲ੍ਹ ਪਾਉਂਦਿਆਂ ਪੁੱਛਿਆ। "ਕੀ ਮੈਂ ਤੁਹਾਡੀ ਖੁਸ਼ੀ ਦਾ ਸਬੱਬ ਜਾਣ ਸਕਦੀ ਹਾਂ ਸ਼੍ਰੀਮਾਨ?" "ਸ਼੍ਰੀਮਾਨ ਤੁਸ਼ਾਰ।" ਉਹਦੀ ਗੱਲ ਵਿੱਚੋਂ ਕੱਟਦਿਆਂ ਤੁਸ਼ਾਰ ਨੇ ਤੁਣਕਾ ਮਾਰਿਆ। "ਪਹਿਲੀ ਗੱਲ ਤਾਂ ਇਹ ਕਿ ਸਾਡੀ ਖੁਸ਼ੀ ਦਾ ਕੋਈ ਸਬੱਬ ਨਹੀਂ। ਇਹੋ ਜਿਹੇ ਸਬੱਬ ਉਂਜ ਵੀ ਘੱਟ-ਵੱਧ ਹੀ ਹੁੰਦੇ ਨੇ ਹਮਾਤੜ ਸਾਥ ਦੇ ਜੀਵਨ ਵਿੱਚ। ਦੂਜੀ ਗੱਲ ਇਹ ਕਿ ਰੋਜ਼-ਰੋਜ਼ ਦੇ ਝੱਖੜ-ਝੇੜਿਆਂ ਨਾਲ ਪਰੇਸ਼ਾਨ, ਹੈਰਾਨ-ਪਰੇਸ਼ਾਨ ਇਹ ਮਨ ਜੇ ਕਦੇ ਭੁੱਲ-ਭੁਲੇਖੇ ਮਸਤੀ ਵਿੱਚ ਆ ਜਾਵੇ ਤਾਂ ਕੀ ਗੁਨਾਹ ਹੋ ਗਿਆ? ਇੱਥੇ ਕਿਹੜਾ ਕੋਈ ਤਖ਼ਤੋ-ਤਾਜ ਸਾਡੀ ਝੋਲੀ ਵਿੱਚ ਪੈ ਰਿਹਾ। ਸੱਚ ਤਾਂ ਇਹ ਹੈ ਕਿ ਭੁੱਖ, ਗਰੀਬੀ, ਕੰਗਾਲੀ, ਬੇਬਸੀ ਤੇ ਮਜਬੂਰੀਆਂ ਨਾਲ ਗਰਸਿਆ ਸਾਰਾ ਜੀਵਨ ਸਾਡੇ ਲਈ ਹੀ ਤਾਂ ਹੈ। ਅਮੀਰਾਂ ਇਹਤੋਂ ਕੀ ਲੈਣਾ?" ਤੁਸ਼ਾਰ ਨੇ ਰੂਮਾਨੀ ਸੰਸਾਰ ਵਿੱਚੋਂ ਨਿਕਲਦਿਆਂ ਆਲਾ-ਦੁਆਲਾ ਵੇਖਿਆ। ਤਾਨੀਆ ਨੇ ਉਹਦੀ ਗੱਲ ਦਾ ਜਵਾਬ ਦੇਣਾ ਚਾਹਿਆ, ਪਰ ਉਹਦਾ ਧਿਆਨ ਦੂਜੇ ਪਾਸੇ ਲੱਗਾ ਦੇਖ ਕੇ ਚੁੱਪ ਕਰ ਗਈ। ਇੱਕ ਆਟੋ ਰਿਕਸ਼ਾ ਉਹਨਾਂ ਅੱਗੇ ਰੁਕੀ। "ਕਨਾਟ ਪਲੇਸ?" ਆਟੋ ਰਿਕਸ਼ਾ ਵਾਲੇ ਨੇ ਪੁੱਛਿਆ। ਤੁਸ਼ਾਰ ਦੇ ਮੂੰਹੋਂ ਆਪ ਮੁਹਾਰੇ ਨਿਕਲਿਆ, "ਨੋ।" ਉਸ ਕੁਝ ਸੋਚ ਤਾਨੀਆ ਵੱਲ ਰੁਖ਼ ਕੀਤਾ। "ਬੱਸ ਨੇ ਅੱਜ ਧੋਖਾ ਦੇਣਾ ਲੱਗਦਾ। ਇੱਥੇ ਬੈਠਣ ਨਾਲੋਂ ਤਾਂ ਚੰਗਾ ਹੈ ਮੰਡੀ ਹਾਊਸ ਚੱਲਦੇ ਹਾਂ। ਪਹਿਲਾਂ ਚਾਹ ਪੀਵਾਂਗੇ, ਫੇਰ ਅੱਗੇ ਦੀ ਸੋਚਾਂਗੇ। ਵੈਸੇ ਕੀ ਖ਼ਿਆਲ ਹੈ ਤੁਹਾਡਾ?" "ਖ਼ਿਆਲ ਨੇਕ ਹੈ। ਇੱਧਰੋਂ ਤਾਂ ਨਿਕਲ ਤੁਰਦੇ ਆਂ, ਰਹਿੰਦੀਆਂ ਸਵਾਰੀਆਂ ਵੀ ਤੰਗ ਆ ਕੇ ਉੱਥੋਂ ਤੁਰ ਪਈਆਂ।" "ਤੁਹਾਨੂੰ ਚੰਗਾ ਭਲਾ ਪਤਾ ਏ, ਇਹ ਬੱਸ ਸਟਾਪ 'ਤੇ ਬੱਸ ਛੇਤੀ ਕੀਤੇ ਨਹੀਂ ਮਿਲਦੀ। ਤੁਸੀਂ ਫੇਰ ਵੀ ਮੈਨੂੰ ਇੱਥੇ ਸੱਦ ਲਿਆ। ਇਸ ਨਾਲੋਂ ਤਾਂ ਚੰਗਾ ਸੀ ਅਸੀਂ ਦਫ਼ਤਰ ਤੋਂ ਹੀ ਆਟੋ ਫੜ ਲੈਂਦੇ।" ਤੁਸ਼ਾਰ ਨੇ ਆਉਂਦਿਆਂ ਸਾਰ ਹੀ ਗਿਲਾ ਕੀਤਾ। "ਸ਼ਾਂਤ ਸ਼੍ਰੀਮਾਨ ਤੁਸ਼ਾਰ ਜੀ ਮਹਾਰਾਜ, ਸ਼ਾਂਤ। ਇੱਥੇ ਬੱਸ ਕਦੀ-ਕਦਾਈਂ ਆਉਂਦੀ ਐ ਤੇ ਜੇ ਆਉਂਦੀ ਵੀ ਐ ਤਾਂ ਉਹ ਮਿਲ ਹੀ ਜਾਂਦੀ ਐ।
ਮਿਲ ਹੀ ਜਾਵੇ, ਇਹ ਜ਼ਰੂਰੀ ਨਹੀਂ। ਇਹ ਗੱਲ ਤਾਂ ਮੈਂ ਜਾਣਦੀ ਹਾਂ, ਬਿਲਕੁਲ ਤੁਹਾਡੇ ਵਾਂਗ। ਇਸੇ ਲਈ ਤੁਹਾਨੂੰ ਇੱਥੇ ਸੱਦਿਆ ਤਾਂ ਜੋ ਇਸ ਮਹਾਂਪੁਰਸ਼ ਨਾਲ ਥੋੜ੍ਹੀ ਦੇਰ ਆਰਾਮ ਨਾਲ ਬਹਿ ਕੇ ਗੱਲ ਕਰ ਸਕਾਂ। ਭੀੜ ਵਾਲੇ ਬੱਸ ਸਟਾਪ 'ਤੇ ਇਹੋ ਜਿਹੇ ਮੌਕੇ ਮਿਲਦੇ ਨੇ ਕਿਤੇ? ਤੁਹਾਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਐ।" ਤਾਨੀਆ ਨੇ ਠਰ੍ਹੰਮੇ ਨਾਲ ਸਾਰੀ ਸਥਿਤੀ ਬਿਆਨ ਕਰ ਦਿੱਤੀ। ਉਸ ਦੀ ਗੱਲ ਸੁਣ ਤੁਸ਼ਾਰ ਦਾ ਹਿਰਦਾ ਗਦਗਦ ਹੋ ਗਿਆ। ਉਹਦੇ ਮੂੰਹ 'ਚੋਂ ਬੱਸ ਇੰਨਾ ਹੀ ਨਿਕਲਿਆ, "ਇਰਾਦਾ ਕੀ ਐ ਜਨਾਬ, ਇਹ ਦੱਸਣ ਦੀ ਖੇਚਲ ਕਰੋਗੇ?" "ਆਪਣੇ ਹਿੱਸੇ ਦੀ ਥੋੜ੍ਹੀ ਜਿੰਨੀ ਐਸ਼ ਦਾ, ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ।" "ਅਮੀਰ ਦਾ ਸਲਾਹੁਣਾ ਕੀ ਤੇ ਗਰੀਬ ਦਾ ਨਿੰਦਣਾ ਕੀ? ਤੁਸੀਂ ਹੁਕਮ ਕਰੋ, ਜਿੱਧਰ ਕਹੋਗੇ ਧਾਹਾ ਬੋਲ ਦਿਆਂਗੇ।" ਇਹ ਹੋਈ ਨਾ ਗੱਲ। ਤਾਨੀਆ ਨੇ ਖੁਸ਼ੀ ਵਿੱਚ ਤਾੜੀ ਵਜਾਈ। "ਹੁਣ ਚੱਲਣ ਦੀ ਕਰੋ।" ਤੁਸ਼ਾਰ ਕਾਹਲਾ ਪੈ ਗਿਆ। "ਥੋੜ੍ਹਾ ਸਬਰ ਕਰੋ, ਸਵਾਰੀ ਆ ਲੈਣ ਦਿਓ, ਫਿਰ ਚਲੇ ਵੀ ਜਾਵਾਂਗੇ।" "ਪਰ ਇਸ ਵੇਲੇ ਕੋਈ ਸਕੂਟਰ ਵੀ ਤਾਂ ਨਹੀਂ ਮਿਲਣਾ।" "ਕੋਈ ਗੱਲ ਨਹੀਂ ਜੀ, ਨਹੀਂ ਮਿਲਦਾ ਤਾਂ ਨਾ ਮਿਲੇ। ਅਸੀਂ ਕੋਈ ਸੁੱਖਿਆ ਤਾਂ ਨਹੀਂ ਜ਼ਰੂਰ ਸਕੂਟਰ 'ਤੇ ਹੀ ਜਾਣਾ ਏ। ਜਿੱਦਾਂ ਤੁਹਾਡੀ ਮਰਜ਼ੀ, ਬੰਦਾ ਹਾਜ਼ਰ ਹੈ।" ਇਹ ਕਹਿ ਕੇ ਉਹ ਬੈਠਣ ਲਈ ਬੈਂਚ ਵੱਲ ਵਧਿਆ। "ਬਹਿਣਾ ਨਹੀਂ, ਇੱਥੇ ਹੀ ਖਲੋ ਜਾਓ ਮੇਰੇ ਕੋਲ।" ਉਹਦੀ ਬਾਂਹ ਫੜ ਤਾਨੀਆ ਸੜਕ ਦੇ ਕੰਢੇ ਖਲੋ ਗਈ। ਇੱਕ ਦੋ ਕਾਰਾਂ ਆਈਆਂ ਤੇ ਲੰਘ ਗਈਆਂ। ਕੁਝ ਪਲ ਏਦਾਂ ਹੀ ਬੀਤ ਗਏ। ਇੰਨੇ ਵਿੱਚ ਲਾਲ ਬੱਤੀ ਦੇ ਦੂਜੇ ਪਾਸੇ ਸਲੇਟੀ ਰੰਗ ਦੀ ਕਾਰ ਖਲੋਤੀ ਦੇਖ ਤਾਨੀਆ ਖੁਸ਼ੀ ਵਿੱਚ ਉਛਲ ਪਈ। "ਆਹ ਹੋਈ ਨਾ ਗੱਲ।" ਉਹਦੇ ਮੂੰਹੋਂ ਨਿਕਲਿਆ। ਲਾਲ ਬੱਤੀ ਖ਼ਤਮ ਹੋਣ 'ਤੇ ਕਾਰ ਅੱਗੇ ਵਧੀ ਤੇ ਵੇਖਦਿਆਂ ਹੀ ਵੇਖਦਿਆਂ ਉਹਨਾਂ ਸਾਹਮਣੇ ਆ ਖੜ੍ਹੀ ਹੋਈ। "ਹਾਏ ਰੀਮਾ, ਫੌਜੀਆਂ ਵਾਂਗ ਪੂਰੇ ਟਾਈਮ ਸਿਰ ਆਈ ਏਂ, thanks." "Thanks ਮੇਰਾ ਨਹੀਂ, ਇਹਨਾਂ ਦਾ ਕਰ।" ਪਿਛਲੀ ਸੀਟ 'ਤੇ ਨਾਲ ਜੁੜ ਕੇ ਬੈਠੇ ਨੌਜਵਾਨ ਵੱਲ ਇਸ਼ਾਰਾ ਕਰਦਿਆਂ ਰੀਮਾ ਨੇ ਕਿਹਾ। "Thanks. Raman." ਉਸ ਨੂੰ ਚੁੱਪ ਹੁੰਦਿਆਂ ਦੇਖ ਨੌਜਵਾਨ ਨੇ ਆਪਣੀ ਜਾਣ-ਪਛਾਣ ਕਰਾ ਦਿੱਤੀ। "ਜੇ ਤੈਂ ਆਪਣੇ ਫਰੈਂਡ ਨਾਲ ਜੁੜ ਕੇ ਬਹਿਣਾ ਏ ਤਾਂ ਰਮਨ ਅੱਗੇ ਚਲਾ ਜਾਂਦਾ ਏ, ਨਹੀਂ ਤਾਂ ਦੂਜੇ ਪਾਸਿਓਂ ਮੇਰੇ ਵੱਲ ਆ ਜਾ ਤੇ ਤੁਸ਼ਾਰ ਨੂੰ ਮੂਹਰਲੀ ਸੀਟ ਮੱਲ ਲੈਣ। "ਠੀਕ ਐ, ਮੈਂ ਮੂਹਰੇ ਬਹਿ ਜਾਨਾਂ।" ਤੁਸ਼ਾਰ ਡਰਾਈਵਰ ਨਾਲ ਬਹਿ ਗਿਆ। ਕਾਰ ਤਾਲਕਟੋਰਾ ਗਾਰਡਨ ਅੱਗੇ ਖਲੋ ਗਈ। "ਬਈ ਅਸੀਂ ਤਾਂ ਥੋੜ੍ਹੀ ਦੇਰ ਇੱਥੇ ਬਿਤਾਉਣੀ ਐ, ਤੁਸੀਂ ਆਪਣੀ ਮਰਜ਼ੀ ਦੱਸੋ।" "ਤੂੰ ਇੱਥੇ ਰਮਨ ਨਾਲ ਐਸ਼ ਕਰਨੀ ਏ ਤੇ ਮੈਂ ਕਿਹੜਾ ਰੱਬ ਦੇ ਮਾਂਹ ਮਾਰੇ ਨੇ, ਅਸੀਂ ਵੀ ਚੱਲਦੇ ਆਂ, ਫ਼ਿਕਰ ਨਾ ਕਰ। ਅਸੀਂ ਦੂਰ-ਦੂਰ ਰਹਾਂਗੇ, ਡਿਸਟਰਬ ਨਹੀਂ ਕਰਦੇ।" ਤਾਨੀਆ ਨੇ ਹੱਸਦੇ ਕਿਹਾ ਤੇ ਦੋਵੇਂ ਇੱਕ ਦੂਜੇ ਦਾ ਹੱਥ ਫੜੀ ਗਾਰਡਨ ਵਿੱਚ ਚੱਲ ਪਏ, ਪਰ ਥੋੜ੍ਹੀ ਜਿੰਨੀ ਵਿੱਥ ਨਾਲ।
ਮੌਸਮੀ ਫੁੱਲਾਂ ਦੀਆਂ ਕਿਆਰੀਆਂ ਦੇ ਨਾਲ-ਨਾਲ ਤੁਰਦਿਆਂ ਦੋਵੇਂ ਜੋੜੇ ਆਪੋ-ਆਪਣੇ ਰੂਮਾਨੀ ਸੰਸਾਰ ਵਿੱਚ ਗੁਆਚ ਗਏ ਸਨ। ਇੱਕ ਜੋੜਾ ਪੌੜੀਆਂ ਨਾਲ ਬਣੇ ਸੀਮਿੰਟ ਦੇ ਥੜ੍ਹੇ 'ਤੇ ਬੈਠ ਗਿਆ ਤੇ ਦੂਜਾ ਉਸ ਤੋਂ ਲਾਂਭੇ ਹਟ ਕੇ ਇੱਕ ਦਰੱਖ਼ਤ ਹੇਠ ਰੱਖੇ ਲੋਹੇ ਦੇ ਬੈਂਚ ਦੀ ਸ਼ੋਭਾ ਵਧਾ ਰਿਹਾ ਸੀ। ਦਿਨ ਦਾ ਚਾਨਣ ਬਹੁਤੀ ਦੇਰ ਉਹਨਾਂ ਦੇ ਰੰਗ ਵਿੱਚ ਭੰਗ ਨਾ ਪਾ ਸਕਿਆ। ਉਹ ਗਿਆ ਤੇ ਉਹਦੀ ਥਾਂ ਹੌਲੀ-ਹੌਲੀ ਹਨੇਰਾ ਪਸਰ ਗਿਆ। "ਬਈ ਅੱਜ ਦੀ ਟ੍ਰਿਪ ਤਾਂ ਯਾਦਗਾਰੀ ਰਹੀ। ਮੈਨੂੰ ਨਹੀਂ ਸੀ ਪਤਾ ਕਿ ਐਨਾ ਹਸੀਨ ਪ੍ਰੋਗਰਾਮ ਬਣਾਇਆ ਹੋਇਆ ਐ। Thanks Reema, ਇਸ ਸਭ ਲਈ ਇੱਕ ਵਾਰ ਫੇਰ thanks." ਬਾਹਰ ਨਿਕਲਦਿਆਂ ਤੁਸ਼ਾਰ ਕਹਿ ਰਿਹਾ ਸੀ। "ਯਾਦਗਾਰੀ?" ਰੀਮਾ ਦੇ ਮੂੰਹੋਂ ਨਿਕਲਿਆ। "ਤੁਸ਼ਾਰ ਠੀਕ ਕਹਿੰਦਾ ਏ ਰੀਮਾ, ਇਹੋ ਜਿਹੀ ਪਹਿਲੀ ਟ੍ਰਿਪ ਸਾਰਿਆਂ ਲਈ ਯਾਦਗਾਰੀ ਹੁੰਦੀ ਐ, ਭਾਵੇਂ ਤੇਰੇ ਮੇਰੇ ਲਈ ਇਹ ਮਾਮੂਲੀ ਗੱਲ ਹੈ।" ਰਮਨ ਨੇ ਤੁਸ਼ਾਰ ਦੀ ਹਮਾਇਤ ਕੀਤੀ। ਦੂਜੇ ਪਾਸੇ ਤੁਸ਼ਾਰ ਨਾਲ ਚਿੰਬੜੀ ਤਾਨੀਆ ਕਹਿ ਰਹੀ ਸੀ, "ਓ ਨੋ ਤੁਸ਼ਾਰ, thanks ਤਾਂ ਤੇਰਾ ਕਰਨਾ ਬਣਦਾ ਹੈ। ਇਹਨੂੰ ਯਾਦਗਾਰੀ ਬਣਾਉਣ ਵਾਲਾ ਤੂੰ ਐਂ। ਤੇਰੇ ਨਿੱਘ ਤੇ ਪਿਆਰ ਨੇ ਇਹਨੂੰ ਯਾਦਗਾਰੀ ਟ੍ਰਿਪ ਬਣਾਇਆ ਹੈ।" "ਹਾਂ, ਯਾਦਗਾਰੀ trip." Thank you. Please like, share and subscribe.